ਦੋਸਤੋ, ਅੱਜ ਫੇਰ ਖੜੇ ਆ ਬਾਈ ਭਿੰਦੇ ਦੇ ਕੋਲੇ ਤੇ ਭਿੰਦੇ ਕੋਲੇ ਤਿੰਨ ਨਗ ਮਿੱਤਰੋ ਵਿਕਾਊ ਆ, ਜਿਹਦੇ ਵਿੱਚੋਂ ਦੋ ਸੂਣ ਵਾਲੀਆਂ ਤੇ ਇੱਕ ਮਿੱਤਰੋ ਸੂਈ ਵੀ। ਤਿੰਨੇ ਮਿੱਤਰੋ ਜਰਸੀ ਆ, ਤਿੰਨੇ ਹੀ ਚੰਗੀਆਂ ਨੇ। ਜਿਹੜਾ ਵੀ ਵੀਰ ਭਰਾ ਨੂੰ ਕੋਈ ਤਿੰਨਾਂ ਦੇ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਤੇ ਕੱਦ ਕਾਠ ਤਿੰਨਾਂ ਦੇ ਠੀਕ ਆ, ਪਰਲੀ ਜਿਹੜੀ ਥੋੜ੍ਹਾ ਛੋਟਾ ਕੱਦ ਆ, ਇਹਨਾਂ ਦੇ ਦੋਨਾਂ ਦੇ ਚੰਗੇ ਕੱਦ ਹੈ। ਸੋ ਇੱਕ ਤਾਜ਼ੀ ਸੂਈ ਹੈ ਤੇ ਥਣ ਲੇਵੇ ਦੀ ਮਿੱਤਰੋ ਬਹੁਤ ਸਾਫ਼, ਫੇਸ ਕੁਆਲਿਟੀ ਬਹੁਤ ਚੰਗੀ, ਕੱਦ ਕਾਠ ਵੀ ਫਿਰ ਆਪਾਂ ਕਹਿੰਦੇ ਵਧੀਆ ਚੰਗਾ ਮੋਟਾ ਥਣ ਲੱਗਿਆ। ਤੇ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ, ਬਾਈ ਕਦੋਂ ਕੁ ਸੂਈ ਹੈ ਤੇ ਪੂਰੀ ਗੱਲਬਾਤ ਕਰਕੇ ਆਪਾਂ ਕੱਲਾ ਕੱਲਾ ਪਸ਼ੂ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਸਾਰੇ ਪਸ਼ੂਆਂ ਦੀ ਆਪਾਂ ਡਿਟੇਲ ਵੀ ਲਵਾਂਗੇ। ਕਰ ਲਓ ਫੋਨ, ਬਾਈ ਦੇ ਨਾਲ ਕਰ ਲਓ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਵਧੀਆ ਬਾਈ।
ਜਿਹੜੇ ਪਹਿਲੇ ਨੰਬਰ ਤੇ ਆਪਾਂ ਬੈੜ ਦਿਖਾਈ ਆ, ਸੂਆ ਕਿਹੜਾ ਜੀ ਇਹਦਾ?
ਇਹਦਾ ਦੂਜਾ ਸੂਆ ਬਾਈ।
ਕਦੋਂ ਕੁ ਦੀ ਸੂਈ ਵੀ ਆ?
ਇਹਨੂੰ ਬਾਈ ਘੰਟਾ ਪੌਣਾ ਘੰਟਾ ਹੋ ਗਿਆ।
ਘੰਟਾ ਪੌਣਾ ਘੰਟਾ, ਠੀਕ ਹੈ।
ਹਾਂ।
ਤੇ ਬੱਚਾ ਮਗਰ?
ਵੱਛੀ ਆ ਬਾਈ।
ਠੀਕ ਹੈ।
ਬਾਈ ਜਿਵੇਂ ਬੰਦਿਆਂ ਨੇ ਦੱਸਿਆ ਹੋਇਆ ਉਵੇਂ ਦੇ ਵੱਛੀ ਦਾ ਟੀਕਾ ਲਵਾਇਆਗਾ।
ਠੀਕ ਹੈ।
ਵੱਛੀ ਦਿੱਤੀ ਆ, ਬਹੁਤ ਚੰਗੀ ਵੱਛੀ ਆ।
ਹਾਂ, ਰੰਗ ਰੁੰਗ ਬਹੁਤ ਸੋਹਣਾ ਹਨਾ, ਬਹੁਤ ਚੰਗਾ ਰੰਗ ਹੈ ਹਨਾ।
ਬਹੁਤ ਚੰਗੀ ਆ ਬਾਈ। ਹਾਂ।
ਤੇ ਕੀ ਮੁੱਲ ਕਰਤਾ ਜੀ ਇਹਦਾ ਫਿਰ ਆਪਾਂ?
ਇਹਦਾ ਮੁੱਲ 75,000 ਰੁਪਿਆ ਬਾਈ।
ਮਾਣ ਤਾਣ ਤੋਰੋ ਜੀ ਇਹਨੂੰ, ਖੋਲ ਕੇ ਤੋਰ ਕੇ ਦਿਖਾ ਦਿਓ ਮਿੱਤਰੋ।
ਮਾਨ ਤਾਨ ਕਰ ਦਿਆਂ।
75,000 ਮੁੱਲ ਹੈ, ਮਾਣ ਤਾਣ 75 ਦੇ ਵਿੱਚੋਂ ਹੋਊਗਾ। ਤੇ ਰੰਗ ਰੁੰਗ ਵੀ ਮਿੱਤਰੋ ਬਹੁਤ ਸੋਹਣਾ ਤੇ ਚੰਗਾ ਮੋਟਾ ਥਣ ਲੱਗਿਆ ਤੇ ਸੋਹਣਾ ਚੰਗਾ ਦੁੱਧ ਕੱਢ ਸਕਦੀ ਹੈ ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰ ਹੋਈ ਹੈ।
ਬਾਈ 18 19 ਕਿਲੋ ਪਹਿਲਾਂ ਨੇ ਕੱਢਿਆ, ਲਿਹਾਜ਼ ਵਾਲੇ ਬੰਦੇ ਤੋਂ ਆਈ ਹੈਗੀ।
ਤਾਂ ਠੀਕ ਹੈ, ਓਕੇ,
ਹਾਂ, 20 ਤੋਂ ਬਾਹਰ ਕੱਢੂਗੀ ਦੁੱਧ ਕਰਮ ਵਾਲੀ।
ਚਲੋ। ਤੇ ਆਪਣੇ ਵੀਰ ਕਹਿੰਦੇ ਵੀ ਸਮਝ ਨਾਲ ਲੈਣੀ ਆ, ਵੈਸੇ ਬੱਸਾਂ ਤਿੰਨੇ ਨਗ ਆ ਮਿੱਤਰੋ ਚੰਗੇ ਆ। ਮੋੜ ਲੈ ਜੀ। ਤੇ ਜਿਹੜੇ ਵੀ ਵੀਰ ਭਰਾ ਨੂੰ ਜਿਹੋ ਜਿਹਾ ਪਸ਼ੂ ਤਿੰਨਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦੀ ਹੈ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਗੱਲਬਾਤ। ਸੋ ਕਾਫੀ ਜਿਹੜੇ ਫੋਨ ਆ ਰਹੇ ਸੀ ਵੀ ਜਰਸੀ ਲੈਣੀ ਆ ਤਾਂ ਮਿੱਤਰੋ ਚੱਕ ਲਓ ਫੋਨ, ਫਿਰ ਕਹਿਣਾ ਵੀ ਕਰ ਲਓ ਬਾਈ ਦੇ ਨਾਲ ਘੰਟੀ। ਡੈਨਮਾਰਕ ਦਾ ਬਾਈ ਕਹਿੰਦਾ ਵੀ ਸਿਮਣ ਲੱਗਿਆ ਵਾ ਤੇ ਜਰਸੀ ਦਾ ਸਿਮਣ ਹੈ।
ਹਾਂ ਬਾਈ।
ਠੀਕ ਹੈ। ਹੁਣ ਦੂਜੇ ਨੰਬਰ ਤੇ ਫੇਰ ਆਪਾਂ ਲਾਲ ਰੰਗ ਦੀ ਹੈ ਨਾ, ਇਹਦਾ ਵੀ ਸੂਆ ਜੀ, ਇਹ ਕੱਚੀ ਲੱਗਦੀ ਹੈ ਕਾਫੀ ਹੈ ਨਾ।
ਹਾਂਜੀ, ਇਹ ਵੀ ਬਾਈ ਬਹੁਤ ਠੰਡੀ ਸੀਲ ਆ ਗਈ। ਹਾਂ, ਕੱਚੀ ਆ ਬਾਈ।
ਠੀਕ ਹੈ।
ਇਹ ਲੈ ਜੂਗੀ 8-10 ਦਿਨ।
ਹਾਂ, ਕਿਹੜਾ ਸੂਆ ਜੀ ਇਹਦਾ?
ਇਹਦਾ ਵੀ ਦੂਜਾ ਸੂਆ ਹੀ ਆ ਬਾਈ।
ਦੂਜਾ ਸੂਆ।
ਹਾਂ।
ਰੰਗ ਮਿੱਤਰੋ ਇਹਦਾ ਵੀ ਸੋਹਣਾ, ਫੇਸ ਕੁਆਲਿਟੀ ਸਰੀਰ ਪੱਖੋਂ ਇਹ ਵੀ ਚੰਗੀ ਹੈ ਤੇ ਦੂਜੇ ਸੂਏ ਸੂਣੀ ਆ, ਲੈ ਜੂ ਹਜੇ 5-7 ਦਿਨ ਸੂਣ ਦੇ ਵਿੱਚ ਬਾਕੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਕੋਈ ਸੂਣ ਵਾਲਾ ਪਸ਼ੂ ਲੈਣਾ ਤਾਂ ਸੂਣ ਵਾਲਾ ਵੀ ਪਸ਼ੂ ਲੈ ਸਕਦੇ ਹੋ ਤੇ ਜਿਹਨੇ ਭਰਾ ਨੇ ਸੱਜਰ ਦੀ ਲੋੜ ਆ ਤਾਂ ਤਾਜ਼ੀ ਸੂਈ ਵੀ ਲੈ ਸਕਦੇ ਹੋ। ਫੇਸ ਕੁਆਲਿਟੀ ਰੰਗ ਇਹਦਾ ਵੀ ਬਹੁਤ ਸਾਫ਼। ਤੇ ਇਹ ਜਿਹੜੀਆਂ ਤਿੰਨੇ ਗਾਵਾਂ ਮਿੱਤਰੋ ਗਰਮੀ ਝੱਲਣ ਵਾਲੀਆਂ ਨੇ, ਜਿੱਥੇ ਮਰਜ਼ੀ ਬੰਨ੍ਹ ਦਿਓ, ਗਰਮ ਮੂਹਰੇ ਆਉਂਦੇ ਸਾਲ ਗਰਮੀ ਦੇ ਵਿੱਚ ਤੇ ਛੇਤੀ ਛੇਤੀ ਮਿੱਤਰੋ ਇਹ ਫਰਾਕ ਵੀ ਨਹੀਂ ਹੁੰਦੀਆਂ ਕਿਉਂਕਿ ਟੈਂਪਰੇਚਰ ਨੂੰ ਝੱਲਦੀਆਂ ਨੇ।
ਬਹੁਤ ਠੰਡੀ ਸੀਲ ਆ ਬਾਈ, ਸੂਈ ਵੀ ਨੇ ਤਾਂ ਠੰਡੀ ਹੋਣਾ ਹੀ ਹੋਣਾ।
ਠੀਕ ਹੈ, ਠੀਕ ਹੈ। ਹਜੇ ਤਾਂ ਜਿਵੇਂ ਕੱਚੀ ਆ ਹਨਾ।
ਤੇ ਗੱਬਣ ਵੀ। ਹਾਂ।
ਠੀਕ ਹੈ। ਇਹਦਾ ਫਿਰ ਰੇਟ ਕੀ ਕਰਤਾ ਜੀ ਆਪਾਂ?
ਇਹਦਾ ਰੇਟ ਬਾਈ 70,000 ਰੁਪਈਆ ਗਾ। ਹਾਂ, ਬਹੁਤ ਕੱਚੀ ਆ, 20-22 ਕਿਲੋ ਦੁੱਧ ਦੇਊਗੀ ਬਾਈ।
70,000, ਉਹਦਾ 75। ਠੀਕ ਹੈ, ਹਜੇ ਕੱਚੀ ਆ ਕਾਫੀ ਹੈ ਨਾ, ਉਹਦਾ 75 ਤੇ ਇਹਦਾ 70।
ਹਾਂ, ਕੱਚੀ ਆ। ਹਾਂ ਹਾਂ।
ਠੀਕ ਹੈ। ਹੁਣ ਤੀਜਾ ਨੰਬਰ ਤੇ ਆਪਾਂ ਫੇਰ ਖੜਿਆ, ਇਹ ਥੋੜਾ ਕੱਦ ਛੋਟਾ ਉਹਨਾਂ ਨਾਲੋਂ ਹਨਾ।
ਇਹ ਬਾਈ ਹਾਂ ਛੋਟਾ ਕੱਦ ਆ।
ਹਾਂ, ਤੇ ਇਹਦਾ ਸੂਆ ਜੀ?
ਦਰਮਿਆਨਾ ਕਰਦਾ ਮੈਂ ਮੁੜ ਕੇ ਅਗਲਾ ਆਖੀ ਜਾਵੇ ਹਨਾ।
ਹਾਂ, ਇਹਦਾ ਸੂਆ ਜੀ?
ਇਹਦਾ ਸੂਆ ਵੀ ਦੂਜਾ ਹੀ ਆ ਬਾਈ, ਬਹੁਤ ਠੰਡੀ ਸੀਲ ਆ ਬਾਈ।
ਠੀਕ ਹੈ, ਠੰਡੀ ਸੀਲ ਇਹ ਵੀ ਫੁੱਲ ਆ ਹਨਾ, ਰੰਗ ਰੁੰਗ ਬਹੁਤ ਚੰਗਾ ਇਹਦਾ ਵੀ।
ਹਾਂ, 16-17 ਕਿਲੋ ਪੋਲੇ ਹੱਥ ਨਾਲ ਦੁੱਧ ਦੇ ਦੂ ਬਾਈ।
ਠੀਕ ਹੈ, ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਆ ਤਾਂ ਤਿੰਨੇ ਨਗਾਂ ਦੇ ਵਿੱਚੋਂ ਤਾਂ ਕਰੋ ਸੰਪਰਕ ਬਾਈ ਦੇ ਨਾਲ।
ਇਹ ਵੀ ਡਾਲਿਆਂ ਤੇ ਹੀ ਆ ਬਾਈ।
ਹਾਂ, ਇਹ ਬਸ ਇੱਕ ਦੋ ਦਿਨ ਬਾਕੀ ਆ, ਹੋ ਸਕਾ ਸ਼ਾਮ ਤਾਈਂ ਵੀ ਸੂਪੇ, ਕਿਉਂਕਿ ਬਹੁਤ ਸੋਹਣੀ ਮਿੱਤਰੋ ਇਹ ਵੀ ਤਿਆਰ ਹੋਈ ਹੈ।
ਹਾਂ ਬਾਈ, ਜਿੱਡਾ ਵਜਣ ਹੈਗਾ ਉਨੀ ਤਿਆਰ ਹੋਈ ਆ ਕਰਮ ਵਾਲੀ।
ਚੰਗਾ, ਹਾਂ, ਚੰਗਾ ਸਰੀਰ ਦਾ ਬਣਤਰ ਹੈ ਤੇ ਚੰਗਾ ਮਿੱਤਰੋ ਲੇਵਾ, ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਕਰੋ ਸੰਪਰਕ। ਕਾਫੀ ਵੀਡੀਓ ਆਪਣੀ ਅੱਜ ਵੱਛੀਆਂ ਦੀ, ਇੱਕ ਅਗਲੀ ਵੀਡੀਓ ਆਪਣੀ ਕਾਫੀ ਵੱਛੀਆਂ ਦੀ ਵੀਡੀਓ ਆ ਰਹੀ ਆ। ਜੇਕਰ ਕਿਸੇ ਭਰਾ ਨੇ ਵੱਛੀਆਂ ਲੈਣੀਆਂ ਹੋਣ ਤਾਂ ਅਗਲੀ ਵੀਡੀਓ ਵੀ ਆਪਣੀ ਜ਼ਰੂਰ ਦੇਖਿਓ। ਮੁੱਲ ਕੀ ਕਰਤਾ ਜੀ ਇਹਦਾ ਆਪਾਂ ਫਿਰ?
ਇਹਦਾ ਮੁੱਲ ਬਾਈ 60,000 ਰੁਪਈਆ ਗਾ, ਮਾਨ ਤਾਨ ਕਰ ਦਿਆਂਗੇ।
60 ਮਾਨਤਾਨ। ਤੇ ਫੋਨ ਨੰਬਰ ਜੀ ਆਪਣਾ?
8542 ਜੀ 42400,
8542 42। ਪਿੰਡ ਹੈਗਾ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ।
ਜੈਤੋ ਜੀ, ਫਰੀਦਕੋਟ ਜੀ,
ਨੇੜੇ ਹੈਗਾ ਜੀਤੇ ਵਾਲਾ ਟੋਲ ਪਲਾਜ਼ਾ, ਬਿਲਕੁਲ ਨੇੜੇ 2-3 ਕਿਲੋਮੀਟਰ ਤੇ।
ਢੋਲ। ਹਾਂਜੀ।
ਇੱਧਰਲੀ ਸਾਈਡ ਘਣੀਆਂ, ਮਲੂਕਾ, ਕੋਠਾ ਤੇ ਇੱਧਰਲੀ ਸਾਈਡ ਆ ਜੀ ਜੰਡਾਲਾ, ਗੋਨਿਆਣਾ। ਸੋ ਸਾਰੇ ਵੀਰਾਂ ਦਾ ਧੰਨਵਾਦ।